ਸਰ, ਫੁੱਲ ਸਪੀਡ ਵਿੱਚ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਮਾਮਲਾ ਹੈ ਜੀ?
ਇਹ ਜਿਹੜੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਆ, ਡੇਲੀ ਜਿਹੜੇ ਸਾਡੇ ਨਾਕਾਬੰਦੀ ਹੁੰਦੀ ਆ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਾਕੇਬੰਦੀਆਂ ਕਰਾਉਣ ਹੁੰਦੀਆਂ ਨੇ, ਟਾਈਮ ਆਉਂਦਾ ਆ, ਉਹਦੇ ਸੰਬੰਧ ਵਿੱਚ ਜਿਹੜੀ ਆ ਗੱਡੀਆਂ ਨੇ ਜਿੱਦਾਂ ਜਾਲੀਆਂ ਲਾਈਆਂ ਹੋਈਆਂ ਨੇ, ਉਹਨਾਂ ਨੂੰ ਵਗੈਰਾ ਪ੍ਰੋਪਰ ਚੈਕਿੰਗ ਕਰ ਰਹੇ ਆ। ਉਹਨਾਂ ਦਾ ਖੋਲ ਕੇ ਡਿੱਗੀਆਂ ਵਗੈਰਾ ਪੁੱਛਗਿੱਛ ਕਰ ਰਹੇ ਆ ਵੀ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਆ। ਜਿਹੜੀਆਂ ਕਾਲੀਆਂ ਜਾਲੀਆਂ ਲਾਈਆਂ ਹੁੰਦੀਆਂ ਜਾਂ ਉੱਤੇ ਪਰਦਾ ਲਾਇਆ ਹੋਇਆ, ਉਹਨਾਂ ਨੂੰ ਜਿਹੜਾ ਆ ਉਹਦੇ ਚਲਾਨ ਵੀ ਕਰ ਰਹੇ ਜੀ ਉਹਨਾਂ ਦੇ।
ਪਿਛਲੇ ਦਿਨੀ ਜਾਲੀਆਂ ਵਾਲੀਆਂ ਗੱਡੀਆਂ ਤੁਸੀਂ ਫੜੀਆਂ ਸੀ, ਉਹਨਾਂ ਬਾਰੇ ਕੀ ਕਿੱਥੋਂ ਫੜੀਆਂ ਸੀ?
ਇਹ ਵੀ ਇੱਥੇ ਭਰਾ ਚੌਂਕ ਨਾਕਾ ਲੱਗਾ ਸੀ, ਵੈਸੇ ਨਾਕਾਬੰਦੀ ਦੌਰਾਨ ਤਿੰਨ ਗੱਡੀਆਂ ਅਸੀਂ ਫੜੀਆਂ ਸੀ, ਦੋ ਉੱਤੇ ਜਾਲੀਆਂ ਲਾਈਆਂ ਹੋਈਆਂ ਸੀ। ਉਹਨਾਂ ਨੂੰ ਜਿਹੜਾ ਪ੍ਰੋਪਰ ਜਿਹੜਾ ਆ ਉਹਨਾਂ ਦਾ ਚਲਾਨ ਕੀਤਾ ਗਿਆ ਆ। ਉਹਨਾਂ ਦੀ ਪੁੱਛਗਿੱਛ ਵੀ ਲਈ ਗਈ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਆ, ਤੇ ਜਿਹੜੀਆਂ ਗੱਡੀਆਂ ਸ਼ੱਕੀ ਸੀ ਉਹ ਚੈੱਕ ਕੀਤਾ ਗਿਆ ਉਹਨੂੰ ਪ੍ਰੋਪਰ।
ਜਿਹੜੇ ਗੱਡੀਆਂ ਵਿੱਚ ਜਾਲੀਆਂ ਲਾ ਕੇ ਘੁੰਮਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਬਹੁਤ ਸਖਤ ਹਦਾਇਤ ਇਸ ਸੰਬੰਧ ਵਿੱਚ ਆ, ਕੋਈ ਵੀ ਜਾਲੀ ਨਾ ਲਾਓ। ਜੇ ਜਾਲੀ ਲਾਉਣੀ ਆ ਤੇ ਜਿੱਥੇ ਤੁਹਾਡੀ ਗੱਡੀ ਪਾਰਕਿੰਗ ਹੁੰਦੀ ਆ, ਪਾਰਕ ਦੇ ਵਿੱਚ ਗੱਡੀ ਤੁਸੀਂ ਜਾਲੀ ਲਾ ਸਕਦੇ ਹੋ। ਜਦੋਂ ਗੱਡੀ ਰਨਿੰਗ ਦੇ ਰੋਡ ਤੇ ਆਉਂਦੇ ਹੋ, ਬਿਲਕੁਲ ਜਾਲੀ ਜਾਂ ਕੋਈ ਪਰਦਾ ਨਹੀਂ ਲਾਉਣਾ। ਉਸ ਸੰਬੰਧ ਵਿੱਚ ਗੱਡੀ ਇਹ ਸ਼ੱਕੀ ਹੋ ਜਾਂਦੀ ਆ ਤੇ ਗੱਡੀ ਸ਼ੱਕ ਦੇ ਆਧਾਰ ਤੇ ਆਉਂਦੀ ਆ ਜੀ।
ਜਿੱਦਾਂ ਲੰਡੇ ਮੋਟਰਸਾਈਕਲ ਹੈਗੇ ਜਾਂ ਹੁੱਲੜਬਾਜ਼ੀ ਹੈ ਮੋਟਰਸਾਈਕਲਾਂ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਿਲਕੁਲ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਇਹੋ ਜਿਹਾ ਸਾਡੇ ਰੋਡ 'ਤੇ ਆ ਗਿਆ, ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਇਹ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਵੱਧ ਤੋਂ ਵੱਧ ਇਹਨਾਂ ਦੇ ਚਲਾਨ ਕੱਟੇ ਜਾਊਗੇ। ਇਹ ਜਿਹੜੇ ਆ ਕਈ ਵਾਰੀ ਵੇਖਿਆ ਜਿਹੜਾ ਡਰਾਈਵਰ ਦੇ ਉੱਤੇ ਜਿਹੜੇ ਆ ਕਈ ਯੂਥ ਮੋਬਾਈਲ ਕਰਦੇ ਆ, ਇਹ ਜਿਹੜਾ ਆ ਬਹੁਤ ਘਾਤਕ ਹੁੰਦਾ ਆ। ਜਿਹੜਾ ਆ ਜਦੋਂ ਤੁਸੀਂ ਸਾਰਾ ਮੋਬਾਈਲ ਦੇ ਵਿੱਚ ਤੁਹਾਡੀ ਜਿਹੜੀ ਆ ਮਾਈਂਡ ਜਿਹੜਾ ਮੋਬਾਈਲ ਚੱਲ ਜਾਂਦਾ ਆ ਤੇ ਐਕਸੀਡੈਂਟ ਹੁੰਦਾ, ਤੇ ਜਿਹੜਾ ਐਕਸੀਡੈਂਟ ਆ ਬਹੁਤ ਘਾਤਕ ਆ ਜਦੋਂ ਹੁੰਦਾ ਆ। ਕੋਈ ਵੀ ਜਿਹੜਾ ਟ੍ਰੈਫਿਕ ਰੂਲ ਦੀ ਆ ਪਾਲਣਾ ਕਰੋ, ਇਹਦੀ ਉਲੰਘਣਾ ਨਾ ਕਰੋ। ਜਦੋਂ ਕੋਈ ਉਲੰਘਣਾ ਕਰੂਗਾ ਜਾਂ ਨੋਟਿਸ ਆਉਂਦਾ, ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਚਲਾਨ ਕੱਟੇ ਜਾਂਦੇ ਆ।
ਸਰ, ਇੱਕ ਟਰੈਕਟਰ ਦਾ ਸੀਗਾ, ਤਾਂ ਕੀ ਮਾਮਲਾ ਸੀਗਾ?
ਇਹ ਟਰੈਕਟਰ ਜਿਹੜਾ ਆ ਅੱਗੇ ਵੀ ਧੋਬੀਘਾਟ ਨਾਕਾ ਲੱਗਾ ਸੀ ਤੇ ਇਹ ਪ੍ਰਵਾਸੀ ਹੈਗੇ ਆ। ਇਹ ਟਰੈਕਟਰ ਉੱਤੇ ਉਧਰ ਹੀ 10 12 ਬੰਦੇ ਬੈਠੇ ਸੀ, ਅੱਜ 4-5 ਬੰਦੇ ਬੈਠੇ ਆ। ਜਿਹੜਾ ਉਹ ਡਰਾਈਵਰ, ਇਹਨਾਂ ਕੋਲ ਪੁੱਛਿਆ ਲਾਇਸੈਂਸ, ਕੋਈ ਲਾਇਸੈਂਸ ਨਹੀਂਗਾ, ਕੋਈ ਪੇਪਰ ਨਹੀਂਗਾ। ਤੇ ਹੁਣ ਜਿਹੜਾ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਇਹਨਾਂ ਨੂੰ ਇਹੋ ਅੱਗੇ ਵੀ ਸਮਝਾਇਆ ਸੀ ਵੀ ਆਪਣਾ ਲਾਇਸੈਂਸ ਰੱਖੋ ਕੋਲ ਤੇ ਪੇਪਰ ਰੱਖੋ। ਇਹ 10 10, 12 12 ਪ੍ਰਵਾਸੀ ਉੱਤੇ ਬੈਠੇ ਹੁੰਦੇ ਆ, ਜਿਹੜਾ ਕਿਤੇ ਵੀ ਡਿੱਗ ਕੇ ਕੋਈ ਵੀ ਐਕਸੀਡੈਂਟ ਹੋ ਸਕਦਾ ਤੇ ਜਾਨੀ ਨੁਕਸਾਨ ਹੋ ਸਕਦਾ ਜੀ। ਜੀ।
ਤੇ ਕੀ ਕਹਿਣਾ ਚਾਹੁੰਦੇ ਟਰੈਕਟਰ ਵਾਲੇ?
ਮੈਂ ਇਹੋ ਬੇਨਤੀ ਕਰਨਾ ਚਾਹੂੰਗਾ ਵੀ ਇਹਦੀ ਗਲਤੀ ਨਾ ਕਰੋ। ਜਿਹੜਾ ਟਰੈਕਟਰ ਚਲਾ ਰਿਹਾ ਪ੍ਰੋਪਰ ਉਹਦੇ ਕੋਲ ਲਾਇਸੈਂਸ ਹੋਵੇ। ਇੱਕ ਅੱਧਾ ਬੰਦਾ ਬੈਠਾ, ਇਹ 12 12, 14 14 ਉੱਤੇ ਬੈਠੇ ਹੁੰਦੇ ਆ ਜੀ ਟਰੈਕਟਰ ਤੇ।